ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਐਚਓ ਐਸਐਚਓ ਅਮਰਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਮਹਾਰਾਜ ਲੋ ਕੁੜੀ ਦੇ ਮੂੰਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਇੱਕ ਦਿਨ ਹੋਟਲ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ 4 4 ਘੰਟੇ ਰੇਪ ਹੋਇਆ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ੱਟਕੇ ਨੇ ਨੂੰ ਰੂਮ ਚ ਲੈ ਕੇ ਗਿਆ ਸੀ ਜਗਰਾਉਂ ਦੇ ਮੋਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਸਾਡੀ ਧੀ ਦਾ ਰੇਪ ਹੋਇਆ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਆ ਇਧਰ ਲੜਕੀ ਆ ਵਿਚਾਲੇ ਮੈਂ ਆ ਇਧਰ ਬਾਬਾ ਉਹ ਅਸੀਂ ਪਬਲਿਕ ਚ ਕੀਤੀ ਹੋਈ ਆ ਤੁਸੀਂ ਉਥੋਂ ਸੁਣ ਲਿਓ ਅਸੀਂ ਐਂਡ ਤੇ ਇਹ ਕਹਿੰਨੇ ਹੈਗੀ ਤੁਹਾਡੀ ਗੱਲ ਕਲੀਅਰ ਹੈ ਹੁਣ ਬਾਬਾ ਸਾਨੂੰ ਇਸ ਗੱਲ ਦਾ ਜਵਾਬ ਦੇ ਵੀ ਜਿਹੜੀ ਆ ਲੜਕੀ ਨੂੰ ਦੋ ਵਾਰੀ ਪ੍ਰੈਗਨੈਂਟ ਕੀਤਾ 20 ਸਾਲਾਂ ਦੀ ਕੁੜੀ ਆ ਤੇ ਇਹਦੇ ਤੂੰ ਮਾਰਨ ਦੀ ਧੌਂਕੀ ਦਿੱਤੀ ਆ ਵੀ ਇਹ ਕਿੱਥੇ ਨਵੇੜਾ ਹੋਊਗਾ ਤੇ ਬਾਬੇ ਨੇ ਮੈਨੂੰ ਇਹ ਕਿਹਾ ਵੀ ਤੈਨੂੰ ਜੋ ਚਾਹੀਦਾ ਲੈ ਲੈ 20 ਲੱਖ ਰੁਪਇਆ ਬਾਬੇ ਨੇ ਮੇਰੇ ਕੋਲੋਂ ਮੰਨਿਆ ਤੇ ਨਵੀਂ ਫੋਰਚੂਨਰ ਦੇਣ ਨੂੰ ਮੰਨਿਆ ਜਿਹਦੀ ਕੀਮਤ 60-70 ਲੱਖ ਰੁਪਇਆ ਬਣਦੀ ਆ ਵੀ ਤੂੰ ਇੱਥੇ ਹੀ ਕੰਟੀਨੂ ਖਤਮ ਕਰ। ਅਸੀਂ ਸਾਰਿਆਂ ਨੂੰ ਬਾਹਰ ਕੱਢ ਕੇ ਬਾਬੇ ਨੂੰ ਕੁੱਟਿਆ। ਛੱਤਰ ਮਾਰਿਓ ਤੇ ਟਕਾ ਕੇ ਇਹ ਪੁਲਿਸ ਨੂੰ ਵੀ ਕਿਹਾ ਇਹ ਲਾਈਵ ਹੋ ਕੇ ਅਸੀਂ ਜ਼ਿੰਮੇਵਾਰੀ ਵੀ ਚੱਕੀ ਆ ਵੀ ਚਰਨ ਘਟ ਵਾਲਾ ਸਾਧ ਬਲਜਿੰਦਰ ਸਿੰਘ ਅਸੀਂ ਕੁੱਟਿਆ ਤੇ ਕੁੱਟਿਆ ਕੁੱਟਿਆ ਵਾ ਬਸ। ਉਹ ਜਾ ਕੇ ਥਾਣੇ ਪੇਸ਼ ਹੁੰਦਾ ਸਿਟੀ ਵੱਲ। ਉਹ ਸਿਟੀ ਜਗਰਾਓ ਉਥੋਂ ਮੈਨੂੰ ਫੋਨ ਆਉਂਦਾ ਅਮਰਤਪਾਲ ਸਿੰਘ ਐਸਐਚਓ ਉਥੋਂ ਵੀ ਬਾਬਾ ਜੀ ਤੁਹਾਡੇ ਖਿਲਾਫ ਦਰਖਾਸਤ ਆਈ ਹੈ ਦਾ ਵੀ ਤੁਸੀਂ ਦੱਸੋ ਮੈਂ ਕਿਹਾ ਬਾਈ ਜੀ ਆ ਚੱਕੋ ਤੁਹਾਨੂੰ ਪ੍ਰੂਫ ਭੇਜ ਤੇ ਤੁਸੀਂ ਹੁਣ ਵੇਖ ਲਓ ਸੱਚ ਝੂਠ ਕੀ ਆ ਅਮਰਤਪਾਲ ਸਿੰਘ ਐਸਐਚਓ ਮੌਜੂਦਾ ਸਿਟੀ ਜਗਰਾਉਂ ਨਾਲ ਲੇਡੀ ਪੁਲਿਸ ਨੂੰ ਲੈ ਕੇ ਲੜਕੀ ਦੇ 12:30 ਪੌਣੇ 1 ਵਜੇ ਬਿਆਨ ਹੁੰਦੇ ਉਹਦੇ ਘਰੇ ਜਾ ਕੇ ਵੀਡੀਓ ਰਿਕਾਰਡ ਆ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਹੁੰਦਾ ਰਾਤੇ ਰਾਤ ਕੁੜੀ ਨੂੰ ਪੁਲਿਸ ਲੈ ਕੇ ਡੇਰੇ ਦੇ ਉੱਤੇ ਸਨাক্ত ਕਰਕੇ ਆਉਂਦੀ ਵੀਡੀਓ ਰਿਕਾਰਡ ਆ ਤੇ ਬਾਬੇ ਤੇ ਬਲਾਤਕਾਰ ਦਾ ਪਰਚਾ ਹੁੰਦਾ ਇਧਰੋਂ ਦਿਨ ਚੜਦਾ ਅਗਲਾ 100 ਵਾਰ ਤੇ ਮੈਂ ਰਾਤ ਐਸਚੂ ਨੂੰ ਇਹ ਗੱਲ ਕਹਿਨਾ ਅਮਰਤਪਾਲ ਸਿੰਘ ਨੂੰ ਬਾਈ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਬਹੁਤ ਮਦਦ ਕੀਤੀ ਆ ਹਜੇ ਵੀ ਮੈਸੇਜ ਉਵੇਂ ਪਏ ਆ ਉਹਦੇ ਤੁਸੀਂ ਸਿੱਖਾਂ ਦੀ ਸੁਣਵਾਈ ਕੀਤੀ ਇੱਕ ਲੜਕੀ ਦੀ ਤੁਸੀਂ ਉਹਦੇ ਪੱਤ ਤੱਕੀ ਆ ਉਹਦੀ ਤੇ ਅਸੀਂ ਤੁਹਾਡਾ ਦੇ ਨਹੀਂ ਦੇ ਸਕਦੇ ਬਾਬੇ ਦੇ ਦੋ ਮੋਬਾਈਲ ਆ ਸਾਡੇ ਕੋਲੇ ਤੇ ਬਾਬੇ ਤੋਂ ਸਾਨੂੰ ਦੋ ਡੀਵੀਆਰ ਮਿਲੇ ਉਹ ਵੀ ਮੇਰੇ ਕੋਲ ਆ ਇੱਕ ਮੋਬਾਈਲ ਤੇ ਦੋ ਡੀਵੀਆਰ ਸਾਡੀ ਦੂਜੀ ਗੱਡੀ 'ਚ ਚਲੇ ਗਏ ਇੱਕ ਮੋਬਾਈਲ ਮੇਰੇ ਕੋਲ ਆ ਬਾਈ ਜੀ ਆ ਚੱਕੋਪੁਰਸ ਨੂੰ ਦਿੱਤਾ ਦੂਜਾ ਮੋਬਾਈਲ ਅਗਲੇ ਦਿਨ ਬਾਈ ਜੀ ਹੁਣੀ ਫੜਾਉਂਦੇ ਆ ਡੀਵੀਆਰ ਕੋਲੇ ਰਹਿ ਜਾਂਦੇ ਆ ਤੇ ਅਗਲੇ ਦਿਨ ਫੋਨ ਆਉਂਦਾ ਮੈਨੂੰ ਕਹਿੰਦੇ ਥੋਡੇ ਤੇ ਪਰਚਾ ਦੇਣ ਲੱਗੇ ਆ ਕੜਨੇਪੰਗ ਦਾ ਤੇ ਬਾਬੇ ਦੇ ਡੇਰੇ 'ਚ ਮਾਰੇ ਡਾਕੇ ਦਾ ਮੈਂ ਕਿਹਾ ਵੀ ਇਹ ਕੀ ਹੋਈ ਵੀ ਤੂੰ ਤਾਂ ਸੁਣਵਾਈ ਨਹੀਂ ਹੈਗੀ ਸਿੱਖਾਂ ਦੀ ਫੇਰ ਅਸੀਂ ਮੈਂ ਇਹਨਾਂ ਨੂੰ ਕਿਹਾ ਵੀ ਆਪਣੇ ਕੋਲ ਕੀ ਆ ਡੀਵੀਆਰ ਮੈਂ ਕਿਹਾ ਨਹਿਰਨੂਰ 'ਚ ਸੈੱਡ ਦੋ ਉਹਦੇ 'ਚ ਵੀਡੀਓ ਕੱਢ ਲਓ ਜੇ ਕੋਈ ਚਾਹੀਦੀਆਂ ਜੀ ਚੋ ਅਸੀਂ 6 ਵੀਡੀਓ ਕੱਢਾਂਗਾ ਬਾਬੇ ਨੇ ਇੱਕ ਹੁਣ ਕਹਾਣੀ ਚੱਲਦੀ ਐ ਦੂਜੇ ਕੇਸ ਦੀ ਇੱਕ ਲੜਕੀ ਜਗਰਾਓਂ ਤੋਂ ਉਹਦਾ ਪਰਿਵਾਰ ਬਾਬੇ ਨੂੰ ਮੰਨਦਾ ਸੀ ਤੇ ਡੇਰੇ 'ਚ ਆਉਣ ਜਾਣ ਸੀ ਪਰਿਵਾਰ ਦੇ ਵਿੱਚ ਕਲੇਸ਼ ਚੱਲਦਾ ਸੀ ਕਿਸੇ ਗੱਲ ਨੂੰ ਲੈ ਕੇ ਉਹ ਕੁੜੀ ਬਾਬੇ ਨੂੰ ਕਹਿੰਦੀ ਬਾਬਾ ਜੀ ਕਿਰਪਾ ਕਰੋ ਥੋੜਾ ਕਹਿਣਾ ਸਾਡਾ ਪਰਿਵਾਰ ਮੰਨਦਾ ਮੇਰਾ ਭਰਾ ਮੰਨਦਾ ਮੇਰਾ ਭਰਾ ਨਾਸ਼ੇ ਕਰਕੇ ਮੇਰੇ ਮਾਪਿਆਂ ਨੂੰ ਕੁਟਦਾ ਸਾਨੂੰ ਕੁਟਦਾ ਤੁਸੀਂ ਉਹਨੂੰ ਸਮਝਾਓ ਬਾਬਾ ਲੜਕੀ ਨੂੰ ਕਹਿੰਦਾ ਪੁੱਤ ਜਗਰਾ ਮੋਗੇ ਤੋਂ ਡਰੋਲੀ ਭਾਈ ਇੱਕ ਸਥਾਨ ਹੈ ਜੇ ਪਰਿਵਾਰ ਦਾ ਕੋਈ ਮੈਂਬਰ ਉੱਥੇ ਅਰਦਾਸ ਕਰੇ ਸੁਣੀ ਜਾਂਦੀ ਹੈ ਜੇ ਤੂੰ ਵੇਲੀਆਂ ਤੇ ਆਪਾਂ ਚੱਲ ਗਏ ਉਹ ਕਹਿੰਦੀ ਵੀ ਜੇ ਬਾਬਾ ਸਾਡਾ ਘਰ ਵਾਜਦਾ ਤੇ ਸਾਨੂੰ ਲੈ ਚਲ ਬਾਬਾ ਆਪਦੇ ਨਾਲ ਇੱਕ ਸਿੰਘ ਲੈ ਕੇ ਜਾਂਦਾ ਲੜਕੀ ਨੂੰ ਗੁਮਰਾਹ ਕਰਕੇ ਜਗਰਾਉ ਤੋਂ ਚੱਕਿਆ ਜਾਂਦਾ ਮੋਗੇ ਲੈ ਕੇ ਜਾਂਦੇ ਆ ਜਾਂਦੇ ਹੋਏ ਰਾਹ 'ਚ ਰੁਕਦੇ ਆ ਵੀ ਇੱਥੇ ਕਿੰਗਡਮ ਹੋਟਲ ਆਪਾਂ ਰੋਟੀ ਖਾ ਲ ਗਏ ਲੜਕੀ ਨੇ ਬਾਬੇ ਦੀ ਕਿੱਥੇ ਮੋੜਨੀ ਆ ਉਹ ਕਹਿੰਦੀ ਠੀਕ ਆ ਮਾਪੁਰਖ ਤੇ ਉੱਥੇ ਜਦੋਂ ਰੁਕੇ 106 ਨੰਬਰ ਕਿੰਗਡਮ ਹੋਟਲ ਦੇ ਵਿੱਚ ਕਮਰਾ ਲਿਆ ਬਾਬੇ ਨੇ ਲੜਕੀ ਨੂੰ ਅੰਦਰ ਵਾੜਿਆ ਨਾਲ ਜਿਹੜਾ ਚਰਨਜੀਤ ਸਿੰਘ ਸੇਵਾਦਾਰ ਸੀ ਉਹਨੂੰ ਗੱਡੀ ਦੇ ਕੇ ਪਰੇ ਕੀਤਾ ਤੇ ਜਦੋਂ ਕਮਰੇ ਦੀ ਕੁੰਡੀ ਲੱਗੀ ਬਾਬੇ ਨੇ ਲੜਕੀ ਨੂੰ ਕੁੱਟਿਆ ਤੇ ਉਹਦੇ ਕੱਪੜੇ ਲਵਾ ਕੇ ਵੀਡੀਓ ਬਣਾਈ ਤੇ ਉਹਦੇ ਨਾਲ ਜ਼ਬਰਜਨਾਹ ਕੀਤਾ ਤੇ ਇਹ ਕਹੇ ਵੀ ਜੇ ਕੋਈ ਗੱਲਬਾਤ ਲੀਕ ਕੀਤੀ ਤੇ ਸਾਰਾ ਕੁਝ ਮੈਂ ਨੈਟ ਤੇ ਚੜ੍ਹ ਦੂੰ ਤੇ ਤੇਰੇ ਪਰਿਵਾਰ ਨੂੰ ਮਰਾ ਦੂੰਗਾ। ਉਹ 6 ਤਰੀਕ ਪੰਜਵੇਂ ਮਹੀਨੇ ਦੀ 2024 ਤੋਂ ਲੈ ਕੇ ਹੁਣ ਤੱਕ ਉਸ ਕੁੜੀ ਦੇ ਨਾਲ ਜ਼ਬਰਜਨਾਹ ਹੁੰਦਾ ਆ। ਇਹ ਗੱਲ ਸਾਨੂੰ ਪਤਾ ਨਹੀਂ ਸੀ ਇਹ ਗੱਲ ਪਤਾ ਅਸੀਂ ਬਹੁਤ ਫਿਕਰ ਕਰਦੇ ਸਾਡੀ ਭੈਣ ਆਪ ਨੂੰ ਤੇ 5ਵੇਂ ਮਹੀਨੇ ਦੀ 6 ਤਰੀਕ 2024 ਨੂੰ ਇਹ ਵਾਰਦਾਤ ਹੋਈ ਮੋਗੇ ਦੇ ਵਿੱਚ ਸਾਨੂੰ ਨਹੀਂ ਪਤਾ ਅਸੀਂ ਉਹ ਡੀਵੀਆਰ ਚੋਂ ਪੰਜ ਕੱਢੀਆਂ ਵੀਡੀਓ ਤੋਂ ਛਾਣ ਪਿਆਣ ਕੀਤੀ ਵੀ ਕੁੜੀ ਕੌਣ ਜਦੋਂ ਅਸੀਂ ਕਿਸੇ ਕੰਮ ਨੂੰ ਲੈ ਕੇ ਮੇਰੇ ਇੱਕ ਕੇਸ ਚੱਲਦਾ ਦਿੱਲੀ ਦੇ ਵਿੱਚ ਉੱਥੇ ਗਏ ਹੋਏ ਸੀ ਰਾਹ 'ਚੋਂ ਫੋਨ ਆਉਂਦਾ ਵੀ ਬਾਬਾ ਹੁਣ ਤੇਰਾ ਕੰਮ ਹੋ ਗਿਆ ਮੈਂ ਕਿਹਾ ਕੀ ਹੋਇਆ ਕਹਿੰਦਾ ਵੀ ਕੁੜੀ ਤੋਂ ਪੁਲਿਸ ਨੇ ਬਿਆਨ ਮਕਰਾਲੇ ਰਮਨਦੀਪ ਕੌਰ ਤੋਂ ਵੀ ਮੇਰਾ ਰੇਪ ਨਹੀਂ ਹੋਇਆ ਅਮਰਤਪਾਲ ਸਿੰਘ ਨੇ ਰਮਨਦੀਪ ਕੌਰ ਨੂੰ ਕੜਨੇਪ ਕਰਕੇ ਰੱਖਿਆ ਹੋਇਆ ਸੀ ਤੇ ਝੂਠਾ ਬਾਬੇ ਤੇ ਪਰਚਾ ਦਵਾਇਆ ਬਾਬੇ ਨੇ ਵੀ ਕੜਨੇਪਿੰਗ ਦੀ ਤੇਰੇ ਤੇ ਦਰਖਾਸਤ ਦਿੱਤੀ ਤੇ ਲੜਕੀ ਨੇ ਵੀ ਦਿੱਤੀ ਲੜਕੀ ਨੇ ਐਫੀਡੇਵਟ ਡੀਐਸਪੀ ਜਸਜੋਤ ਦਾ ਕਹਿਣਾ ਵੀ ਲੜਕੀ ਨੇ ਐਫੀਡੇਵਟ ਦੇਤਾ ਵੀ ਅਮਰਤਪਾਲ ਸਿੰਘ ਨੇ ਧੱਕੇ ਨਾਲ ਬੰਦੂਖ ਦੀ ਨੋਕ ਤੇ ਸਾਥੋਂ ਪਰਚਾ ਕਰਵਾਇਆ ਤੇ ਇਹ ਦੋ ਪਰਚੇ ਅਮਰਤਪਾਲ ਸਿੰਘ ਮਹਿਰੋ ਤੇ ਹੋਣਗੇ ਨਹੀਂ ਤਾਂ ਸਾਨੂੰ ਆਕੇ ਮਿਲੇ ਤੇ ਸਾਡੇ ਪੈਰਾਂ 'ਚੋ ਜਮੀਨ ਨਿਕਲ ਗਈ ਉਹ ਜਿਹੜੀ ਲੜਕੀ ਦੀ ਖਾਤਰ ਅਸੀਂ ਸਿਰਤਲੀ ਦੇ ਧਰਗੇ ਜਗਰਾਉਂ ਤੇ ਐਂਟਰ ਹੋਏ ਸੀ ਤੇ ਉਹਨੇ ਅੱਜ ਬਿਆਨ ਸਾਡੇ ਉਲਟ ਦੇਤੇ ਸਾਡੇ ਤੇ ਕੀ ਬੀਤੂਗੀ ਅਸੀਂ ਉੱਥੇ ਇਕੱਠ ਕਰਦੇ ਰਹੇ ਆ ਤੇ ਜਦੋਂ ਪਤਾ ਕੀਤਾ ਮੈਂ ਕੁੜੀ ਨੂੰ ਫੋਨ ਲਾਇਆ ਕੁੜੀ ਨੇ ਸਾਨੂੰ ਬਲੌਕ ਕੀਤਾ ਹੋਇਆ ਸੀ ਮੈਂ ਨਹੀਂ ਇਹ ਗੱਲ ਕਹਿੰਦਾ ਮੀਡੀਆ ਦੇ ਵਿੱਚ ਲੜਕੀ ਨੇ ਬਿਆਨ ਬਦਲੇ ਆ ਮੈਂ ਪੜ੍ਹੇ ਨਹੀਂ ਮੈਂ ਸੁਣੇ ਨਹੀਂ ਪਰ ਉਹਦੇ ਦੀ ਲੜਕੀ ਜੱਦੇ ਬਾਬਾ ਜਿਹੜੇ ਚ ਜਾਂਦਾ ਉਹਦੇ ਦੀ ਲੜਕੀ ਮਿਸਿੰਗ ਆ ਲਾਪਤਾ ਡੀਐਸਪੀ ਜਗਰਾਉ ਕੁੜੀ ਦਾ ਪਤਾ ਕਰਕੇ ਦੱਸੇ ਕਿ ਕੁੜੀ ਹੈ ਕਿੱਥੇ ਜੇ ਕੁੜੀ ਨੂੰ ਅਸੀਂ ਕਡਨੈਪ ਕੀਤਾ ਵਿੱਦ ਪ੍ਰੂਫ ਸਾਨੂੰ ਸਾਫਤ ਕਰੇ ਤੇ ਅਸੀਂ ਪਰਚਾ ਲੈਣ ਲਈ ਤਿਆਰ ਆ ਪੁਲਿਸ ਸਾਨੂੰ ਕਡਨ ਉਹ ਰੈਸਟ ਕਰੇ ਅਸੀਂ ਰੈਸਟ ਦੇਵਾਂਗੇ ਤੇ ਜੇ ਨਹੀਂ ਤੇ ਲੜਕੀ ਨੂੰ ਕੈਮਰੇ ਸਾਹਮਣੇ ਲਿਆਵੇ ਜਗਰਾਉ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਕੁੜੀ ਨੇ ਬਾਬੇ ਤੇ ਰੇਵ ਦਾ ਪਰਚਾ ਕਰਾਇਆ ਸੀ ਉਹਨੂੰ ਅੱਜ 14ਵਾਂ 15ਵਾਂ ਦਿਨ ਆ ਕੁੜੀ ਮਿਸਿੰਗ ਆ ਕਿੱਥੇ ਆ ਹਰਮਨਦੀਪ ਕੌਰ ਜਦੋਂ ਸਾਸੀਂ ਵੇਖ ਲਿਆ ਵੀ ਸਾਰੀ ਖੇੜੀ ਹੱਥੋਂ ਨਿਕਲ ਗਈ ਆ ਵੇ ਗੁਰੂ ਘਰ ਤੇ ਆ ਕੇ ਫੇਰ ਉਸਨੇ ਦੂਜੇ ਸਰਸੇ ਵਾਲੇ ਨੇ ਕਬਜ਼ਾ ਕਰ ਲੈਣਾ ਤੇ ਅਸੀਂ ਕਹਾਂਗੇ ਕਿ ਸਾਨੂੰ ਮਰਵਾ ਦੂਗਾ ਫੇਰ ਸਾਨੂੰ ਇੱਕ ਬਾਹਰੋਂ ਯੂਰਪ ਤੋਂ ਇੱਕ ਕਾਰ ਆਉਂਦੀ ਆ ਬਾਬਾ ਜੀ ਅੱਜ ਤੋਂ ਬਾਅਦ ਕੋਈ ਗੱਲਬਾਤ ਸਾਰ ਉਹਦੀ ਕੀਤੀ ਉਹਦੀ ਚਰਨ ਘਾਟ ਵਾਲੇ ਸਾਥ ਦੀ ਤੇ ਤੂੰ ਹੈ ਨਹੀਂ ਨਾ ਤੇਰਾ ਪਰਿਵਾਰ ਆ ਉਹ ਮੈਸੇਜ ਹਜੇ ਵੀ ਪਏ ਆ ਉਦੋਂ ਅਗਲੇ ਦਿਨ ਫੋਨ ਆਉਂਦਾ ਉਹ ਕਹਿੰਦੇ ਬਾਬਾ ਮੇਰਾ ਨਾਂ ਨਾ ਦੱਸਿਓ ਇਸ ਗੀਂ ਬਣਾਈ ਜਾਂਦੇ ਵੀ ਜੇ ਅਮਰਤਪਾਲ ਸਿੰਘ ਮਹਿਰੋਂ ਨੂੰ ਕਿਤੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮਸਮ ਕਰਦੇ ਉਹਦਾ ਪਤਾ ਨਾ ਲੱਗੇ। ਇਹਦੇ ਵਿੱਚ ਕਲਵੰਤ ਸਿੰਘ ਜਿਹੜਾ ਸਹੋਤਾ ਉਹ ਡੀਐਸਪੀ ਜਿਹੜਾ ਜਸਜੋਤ ਸਿੰਘ ਆ ਉਹ ਤੇ ਹੋਰ ਜਿਹੜੇ ਬੰਦੇ ਹੈਗੇ ਆ ਉਹ ਅਸੀਂ ਕੀ ਕਰਦੇ ਅਸੀਂ ਹਾਰ ਕੇ ਜਮਾਂ ਜਿੱਤੀ ਹੋਈ ਬਾਜੀ ਸਿੱਖ ਹਾਰ ਕੇ। ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਆ। ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੇ ਅਸੀਂ ਮਿਲਣਾ ਚਾਹੁੰਨੇ ਜਗਰਾਉਂ ਤੋਂ ਆ ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗ ਜੇ ਮਾਰ ਨਾ ਦੇਣ ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ ਕਹਿੰਦੀ ਵੀਰੇ ਮੇਰੇ ਨਾਲ ਹੋਇਆ ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ ਕੁੜੀ ਦਾ ਮਾਂ ਪਿਓ ਚਾਚੇ ਕੁੜੀ ਦੇ ਸਕੇ ਦੋ ਭਰਾ ਜਗਰਾਉਂ ਦੇ ਮੋਹਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਸਾਡੀ ਧੀ ਦਾ ਰੇਪ ਹੋਇਆ ਪ੍ਰਦੀਪ ਸਰਪੰਚ ਨਾਲ ਸੀ ਐਸਐਸਪੀ ਨੂੰ ਕਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਡੀਐਸਪੀ ਜਸਜੋਤ ਸਿੰਘ ਨੂੰ ਕਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਐਚਓ ਐਸਐਚਓ ਅਮਰਤਪਾਲ ਸਿੰਘ ਨੂੰ ਕਹਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਅਸੀਂ ਉਹਤੀ ਨੂੰ ਪੰਜਾ ਦੇ ਨਾਤੇ ਰੋਕਤਾ ਮੈਂ ਦਿੱਲੀ ਸੀ ਮੈਂ ਦਿੱਲੋਂ ਆਇਆ ਮੈਂ ਮਿਲਿਆ ਕੁੜੀ ਨੇ ਕਮਰਾ ਬੰਦ ਕੀਤਾ ਮੈਨੂੰ ਸਾਰਾ ਕੁਝ ਦੱਸਿਆ ਮੈਂ ਕਿਹਾ ਸਾਰੀ ਘਟਨਾ ਜਗਰਾਉਂਦੀ ਆ ਜਗਰਾਉਂਦੀ ਪੁਲਿਸ ਨੇ ਸਾਫ਼ ਨਹੀਂ ਦੇਣਾ ਮਹਾਰਾਜ ਵੱਲੋਂ ਕੁੜੀ ਦੇ ਮੂੰਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਨਹੀਂ ਇੱਕ ਦਿਨ ਫੋਟੋ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ 5ਵੇਂ ਮਹੀਨੇ ਦੀ ਨੂੰ ਜਿਹੜੇ ਨਾਲ 4 4 ਘੰਟੇ ਰੇਪ ਹੋਇਆ ਰਾਤੇ ਰਾਤ ਕੁੜੀ ਐਡਮਿਟ ਕਰਾਈ ਉਹਦੇ ਦਰਦ ਹੁੰਦਾ ਸਾਰਾ ਕੁਛ ਜੈਨਨ ਸੀਗਾ ਰੇਪ ਹੋਇਆ ਪੋਜ਼ਿਟਿਵ ਆਇਆ ਸਰਕਾਰੀ ਹਸਪਤਾਲ ਚ ਰਿਪੋਰਟ ਥਾਣੇ ਮੇਨੇ ਗਈ ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਛ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਮੇਰੇ ਕੋਲੇ ਜਦੋਂ ਪਹੁੰਚੀ ਤਾਂ ਮੈਂ ਸਾਰਾ ਰਿਕਾਰਡ ਹੀ ਦਿੱਤਾ ਉਸ ਰੇਪ ਦਾ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਉਹਨੂੰ ਰੂਮ ਚ ਲੈ ਕੇ ਗਿਆ ਸੀ ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰसों ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਪਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ ਕੇ ਜਸਜੋਤ ਨਾਲ ਲੱਗਿਆ ਹੋਵੇ ਸਿੰਘ ਡੀਐਸਪੀ ਹੋਵੇ ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪਰ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦੇ ਤੇ ਸਾਡੇ ਖੂਨ ਦਾ ਪਿਆਸਾ ਅਸੀਂ ਕਿਹਦੇ ਕੋਲੇ ਜਾਵਾਂਗੇ ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡਿੰਗਾਂ ਮੇਰੇ ਕੋਲੇ ਬਾਪੇ ਦੀ ਇਹਨਾਂ ਦਾ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾ ਲਈਆਂ ਰਾਤ 2 ਪਰਿਵਾਰਾਂ ਦੇ ਜਿਗਰਾ ਤੋਂ ਫੋਨ ਆਇਆ ਕਹਿੰਦੇ ਤੂੰ ਜ਼ਿੰਮੇਵਾਰੀ ਚੱਕ ਸਾਡੀਆਂ ਕੁੜੀਆਂ ਬਚ ਜਾਣਗੀਆਂ ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ ਪੁਲਿਸ ਸੌੜਦੀ ਨਹੀਂ ਕਹਿੰਦੇ ਮੈਂ ਜਗਰਾਉਣੀ ਜਾ ਸਕਦਾ ਮੈਨੂੰ ਡਰ ਕੋਈ ਨਹੀਂ ਪਰ ਉਹਨਾਂ ਦਾ ਨੁਕਸਾਨ ਨਾ ਹੋਵੇ ਅਸਲ ਦੇ ਵਿੱਚ ਗੱਲ ਇਹ ਆ ਰੋਣਾ ਡਰ ਕਰਕੇ ਨਹੀਂ ਆ ਰਿਹਾ ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਇੱਕ ਵੀ ਜੱਥੇਬੰਦੀ ਕਾਲ ਤੱਕ ਸਹਿਦਾ ਮੁਖੀ ਜੱਥੇਦਾਰ ਐਸਜੀਪੀਜੀ ਦੇ ਪ੍ਰਧਾਨ ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਹ ਨਹੀਂ ਫੜੀ ਸਾਨੂੰ 20 ਦਿਨ ਹੋ ਗਏ ਚਾਜੜਾ ਸੁੱਤਿਆ ਨੂੰ ਸਾਰਾ ਕੁਝ ਦਿੱਤਾ 12 ਕੰਪਲੇਂਟਾਂ ਦਿੱਤੀਆਂ 12 ਪਿੰਡਾਂ ਨੇ ਐਸਜੀਪੀਜੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਵੀ ਰੇਪ ਹੋਇਆ ਸਾਬਤ ਕਰ ਦਿੱਤਾ ਬਾਬੇ ਦੇ 250